ਇੱਕ ਮਿੰਟ ਮੇਰੀ ਗੱਲ ਸੁਣੋ ਜੀ।
ਹਾਂ ਅਮਨ।
ਆਪਾਂ ਪਿੰਡ ਕਿੱਦੇ ਜਾਣਾ?
ਪਿੰਡ ਕੀ ਗੱਲ, ਕੋਈ ਕੰਮ ਸੀਗਾ?
ਕੰਮ ਤਾਂ ਤੁਹਾਨੂੰ ਪਤਾ ਹੀ ਹੈ, ਰੱਖੜੀਆਂ ਦਾ ਤਿਉਹਾਰ ਆ ਰਹੇਗਾ।
ਫਿਰ ਜਾ ਆਵਾਂਗੇ ਆਪਾਂ, ਸੰਡੇ ਨੂੰ ਛੁੱਟੀ ਹੋਊਗੀ ਮੈਨੂੰ, ਸੰਡੇ ਨੂੰ ਜਾ ਆਵਾਂਗੇ।
ਠੀਕ ਹੈ ਜੀ।
ਹੋਰ ਫਿਰ ਮੈਂ ਹੁਣ ਤੈਨੂੰ ਪਤਾ ਉਹ ਛੁੱਟੀ ਔਖੀ ਸਕੂਲ 'ਚ ਦਿੰਦੇ ਹੈਗੇ।
ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਹੈ।
ਪਹਿਲਾਂ ਵੀ ਦੋ ਤਿੰਨ ਛੁੱਟੀਆਂ ਲੈ ਲਈਆਂ ਮੈਂ।
ਹਾਂਜੀ।
ਸੰਡੇ ਨੂੰ ਜਾ ਆਵਾਂਗੇ, ਕੋਈ ਨਹੀਂ।
ਠੀਕ ਹੈ ਜੀ, ਚਲ ਵਗ ਜਾਓ ਫਿਰ, ਡਿਊਟੀ ਲੇਟ ਨਾ ਹੋ ਜਾਓ ਤੁਸੀਂ।
ਠੀਕ ਹੈ, ਹਾਂ ਮੈਂ ਜਾਂਦਾ।
ਠੀਕ ਹੈ।
ਅਮਨ,
ਹਾਂਜੀ।
ਅਮਨ, ਸਬਜ਼ੀ ਸੁਬਜ਼ੀ ਲਿਆਉਣੀ ਹੱਥ ਨੇ ਕੋਈ?
ਹਾਂਜੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਫੋਨ ਕਰ ਦੂੰਗੀ। ਤੁਸੀਂ ਹੁਣ ਵਗ ਜਾਓ, ਲੇਟ ਨਾ ਹੋ ਜਾਓ।
ਦੱਸ ਦੀ ਫਿਰ ਮੈਨੂੰ ਫੋਨ ਕਰਕੇ। ਚੰਗਾ, ਫਿਰ ਮੈਂ ਤਿੰਨ ਕੁ ਵਜੇ ਆਉਂਦਾ ਹੋਇਆ ਉੱਧਰ ਹੀ ਜਾਊਂ, ਸੁਨਾਮ ਕੰਨੀ ਜਾਊਂਗਾ, ਉੱਧਰ ਲਿਆਉਂਗਾ ਹੋਇਆ।
ਹਾਂ, ਕੋਈ ਗੱਲ ਨਹੀਂ ਜੀ। ਠੀਕ ਹੈ ਜੀ। ਹੈਲੋ ਬੀਬੀ, ਸਤਿ ਸ਼੍ਰੀ ਅਕਾਲ। ਹਾਂ ਠੀਕ ਹੈ, ਤੁਸੀਂ ਦੱਸੋ, ਹੋਰ ਪਰਿਵਾਰ ਠੀਕ ਹੈ? ਹਾਂਜੀ ਹਾਂ, ਵਧੀਆ। ਅੱਛਾ, ਰੱਖੜੀ ਲੈ ਕੇ? ਕੋਈ ਗੱਲ ਨਹੀਂ, ਮੈਂ ਆਉਂਗੀ ਸੰਡੇ ਨੂੰ, ਛੁੱਟੀ ਹੁੰਦੀ ਆ ਉਹਨਾਂ ਨੂੰ। ਹਾਂ, ਬਸ ਕੀ ਕਰਨਾ ਗਾ, ਕੀ ਦਊਗੀ ਇਹ? ਬਸ ਉਹ ਤਾਂ ਮੇਰੇ ਭਾਈਆਂ ਦਾ ਮਾਨ ਜਿਹਾ ਰਹਿ ਜੂਗਾ ਮਾੜਾ ਮੋਟਾ। ਚੱਲ ਵੈਸੇ ਇਹ ਤੋਂ ਤਾਂ ਮੈਂ ਕੁਛ ਲਿਜਾ ਕੇ ਵੀ ਨਹੀਂ ਰਾਜੀ, ਕਿਉਂਕਿ ਨਾ ਤਾਂ ਇਹਦੇ ਕੋਲ ਕੱਪੜਾ ਚੱਜ ਦਾ ਨਾ ਹੋਰ, ਜ਼ਰੂਰਤ ਨਹੀਂ ਮੈਨੂੰ ਤਾਂ। ਚੱਲ ਠੀਕ ਆ ਮਾਂ, ਉਹਨਾਂ ਦਾ ਵੀ ਟਾਈਮ ਹੋ ਰਿਹਾ ਡਿਊਟੀ ਤੋਂ ਆਉਣ ਦਾ, ਮੈਂ ਚਾਹ ਪਾਣੀ ਕਰਨਾ ਹੈ। ਚੰਗਾ।
ਚੰਗਾ, ਮੈਂ ਤੇਰੀ ਭਾਬੀ ਨੂੰ ਦੱਸ ਦੂੰਗੀ ਪੁੱਤ ਵੀ ਆਪਣੇ ਆਮਨਾ ਆਊਗੀ।
ਕਿਹਦਾ ਫੋਨ ਸੀ ਬੇਬੇ?
ਅਮਨ ਦਾ ਪੁੱਤ।
ਅੱਛਾ, ਅਮਨ ਆ ਰਹੀ ਹੈ ਆਪਣੀ?
ਹਾਂ।
ਚੱਲ ਵਧੀਆ ਗੱਲ ਆ, ਉਹਨੂੰ ਬਹੁਤ ਟਾਈਮ ਹੋ ਗਿਆ ਸੀ ਆਈ ਨੂੰ।
ਹਾਂ, ਸਬਜ਼ੀ ਭਾਜੀ ਮੰਗਾ ਲਿਓ। ਹਾਂ ਕਹਿ ਕੇ।
ਹਾਂ, ਮੈਂ ਕਹਿਣੀ ਆ ਇਹਨਾਂ ਨੂੰ, ਖੇਤ ਗਏ ਹੋਏ ਨੇਗੇ।
ਅੱਛਾ, ਮੰਗਾ ਲਓ।
ਹਾਂ, ਵੀ ਲੈ ਆਉਣਗੇ ਕੁਛ ਖਾਣ ਪੀਣ ਨੂੰ ਲੈ ਆਉਣਗੇ ਤੇ ਸਬਜ਼ੀ ਭਾਜੀ ਲੈ ਆਉਣਗੇ।
ਚੰਗਾ ਚੰਗਾ।
ਐਤਵਾਰ ਨੂੰ ਆਊਗੀ ਹੈ।
ਹਾਂ, ਹਮ,
ਚੱਲ ਮੈਂ ਦੇਖਦੀ ਹਾਂ ਫਿਰ, ਕਹਿਣੀ ਹੈਗੀ, ਥੋੜਾ ਜਿਹਾ ਕੰਮ ਰਹਿ ਗਿਆ, ਉਹ ਕਰ ਲਾਂ ਮੈਂ।
ਕਰ ਲੈ।
ਹਾਂ।
ਪਾਣੀ ਲਿਆ ਸਰ ਇੱਕ ਗਲਾਸ।
ਆ ਗਏ ਤੁਸੀਂ?
ਹਾਂ,
ਲਿਆਉਣੀ ਆ, ਬਸ ਇੱਕ ਰੋਟੀ ਰਹਿ ਗਈ ਮੇਰੀ।
ਲਾ ਲਾ, ਚੱਲ ਕੋਈ ਨਾ।
ਹਾਂ, ਉਹਦਾ ਫੋਨ ਆਇਆ ਸੀ ਬੇਬੇ ਕੋਲੇ, ਅਮਨ ਦਾ।
ਅੱਛਾ, ਕੀ ਕਹਿੰਦੀ ਸੀ?
ਹਾਂਜੀ, ਉਹ ਅਮਨ ਆ ਰਹੀ ਹੈ ਐਤਵਾਰ ਨੂੰ।
ਐਤਵਾਰ ਨੂੰ?
ਹਾਂਜੀ।
ਅੱਛਾ।
ਨਾਲੇ ਸੁੱਖੀ ਆ ਰਿਹਾ ਹੈਗਾ।
ਸੁੱਖੀ ਵੀ ਆਊਗਾ?
ਹਾਂ, ਸੁੱਖੀ ਵੀ ਨਾਲ ਹੀ ਆਊਗਾ।
ਛੁੱਟੀ ਹੋਊ ਐਤਵਾਰ ਦੀ ਉਹਨੂੰ।
ਹਾਂ, ਤੇ ਫਿਰ ਰੱਖੜੀ ਵੀ ਬੰਨਣ ਆਉਣਗੇ ਨਾ।
ਅੱਛਾ।
ਹਾਂ, ਕੁਛ ਲੈ ਆਉਂਦੇ ਖਾਣ ਪੀਣ ਨੂੰ।
ਕੋਈ ਨਾ, ਫੜ ਲਿਆਊਂ ਮੈਂ।
ਹਾਂ।
ਕਦੋਂ ਮਾਈ ਕੋਲੇ ਆਇਆ ਸੀ ਫੋਨ?
ਹਾਂਜੀ ਹਾਂ, ਬੇਬੇ ਕੋਲੇ ਆਇਆ ਸੀਗਾ।
ਅੱਛਾ।
ਤੇ ਫਿਰ ਤੁਸੀਂ ਲੈ ਆਇਓ ਸਮਾਨ।
ਹਾਂ, ਕੋਈ ਨਾ, ਮੈਂ ਫੜ ਲਿਆਉਂਗਾ।
ਹਾਂ, ਮੈਂ ਲਿਆਉਣੀ ਆ ਪਾਣੀ ਸਮਾਨ।
ਲਓ ਜੀ ਪਾਣੀ। ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਮਹਾ ਪੈਸੇ ਵਾਲਿਆਂ ਕੰਨੀ ਜਾਏ ਆਉਂਦੇ।
ਹੂੰ। ਕੋਈ ਨਾ, ਕਹਿ ਰੱਖਿਆ ਵੈਸੇ ਤਾਂ।
ਹੋਰ ਆਇਆ ਨਾ, ਸੂਟ ਤਾਂ ਮੇਰੇ ਕੋਲੇ ਪਿਆ ਹੈਗਾ।
ਅੱਛਾ, ਪਿਆਗਾ।
ਹਾਂਜੀ, ਪੈਂਟ ਸ਼ਰਟ ਲਾ ਦਾਂਗੇ ਨਾਲ ਸੁੱਖੀ ਦੀ।
ਲੈ ਕਰੀ, ਚੱਲ ਸੂਟ ਉਹ ਕਰਦੀ ਪ੍ਰਾਹੁਣੇ ਨੂੰ ਇੱਕ ਅੱਧੀ ਪੈਂਟ ਸ਼ਰਟ ਆਪਾਂ ਲੈ ਕੇ ਲਾ ਦਾਂਗੇ। ਦੋ ਸੌ ਰੁਪਇਆ ਰੱਖੜੀ ਦਾ ਦੇ ਦੀ, ਹੋਰ ਕੀ ਹੈ।
ਹਾਂਜੀ, ਫਿਰ ਆਇਆ ਨਾ, ਹੁਣ ਟਾਈਮ ਬਾਅਦ ਹੀ ਆਉਣਗੇ ਨਾ, ਦੇਣਾ ਹੀ ਪਊਗਾ।
ਚੱਲ ਕੋਈ ਨਾ, ਚੱਲ ਦੇਣਾ ਤਾਂ ਪਊਗਾ।
ਹਾਂ, ਹੁਣ ਆਏ ਸੀ ਵੀ ਚੱਲ ਤੁਸੀਂ ਪੈਸੇ ਕੰਨੀ ਜਾਏ ਆਉਂਦੇ।
ਕੋਈ ਨਾ ਕੋਈ ਨਾ, ਉਹ ਤਾਂ ਮੈਂ ਕਹਿ ਰੱਖਿਆ।
ਹੋਰ ਫੜ ਲਿਆਇਓ, ਠੀਕ ਹੈ।
ਹਾਂ ਹਾਂ, ਕੋਈ ਨਾ।
ਹਾਂਜੀ। ਲੈ ਬੇਬੇ, ਦਸ ਵਜੇ ਤੱਕ ਕਹਿੰਦੇ ਸੀ ਆਉਣ ਨੂੰ, ਹਜੇ ਤੱਕ ਆਏ ਨਹੀਂ ਹੈਗੇ।
ਪੁੱਤ ਲੇਟ ਫੇਟ ਹੋ ਗਏ, ਬੱਸ ਨਹੀਂ ਆਈ ਹੋਣੀ ਕੋਈ।
ਹੋਰ ਕੁਛ ਅੱਜ ਧੁੰਦ ਹੈ, ਲੈ ਆ ਆ ਗਏ, ਯਾਦ ਕਰੀ ਜਾਂਦੇ ਸੀਗੇ।
ਹੋਰ ਲਾ ਆ ਗਈ ਅਮਨ ਤਾਂ ਮੇਰੀ ਆ ਗਈ।
ਹਾਂ।
ਸਤਿ ਸ਼੍ਰੀ ਅਕਾਲ ਬਾਬੇ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਆ ਪੁੱਤ ਅਮਨ?
ਹਾਂ ਬੀਬੀ, ਠੀਕ ਆ, ਤੂੰ
ਹੋਰ ਅੱਛਾ।
ਹੋਰ ਠੀਕ ਹੋ?
ਹਾਂ, ਵਧੀਆ।
ਹੋਰ ਠੀਕ ਨੇ ਆਂਟੀ ਜੀ ਦੇ?
ਆਹ।
ਹਾਂਜੀ ਹਾਂ, ਸਾਰੇ ਵਧੀਆ। ਹੋਰ ਠੀਕ ਠਾਕ ਆ ਗਏ?
ਹਾਂਜੀ ਬਾਈ, ਠੀਕ ਠਾਕ ਜੀ, ਸਾਰੇ ਵਧੀਆ।
ਹੋਰ ਸਾਰੇ ਵਧੀਆ ਹੈ?
ਹਾਂ ਜੀ, ਸਭ ਠੀਕ ਨੇ ਜੀ।
ਮੈਂ ਪਾਣੀ ਲੈ ਕੇ ਆਉਂਦੀ ਹਾਂ।
ਹੋਰ ਬੀਬੀ, ਤੂੰ ਵੀ ਠੀਕ ਰਹਿਣੀ ਆ?
ਹਾਂ, ਵਧੀਆ ਰਹਿਣੀ ਪੁੱਤ।
ਹੋਰ ਸਿਹਤ ਤਕੜੀ ਬੀਬੀ ਤੇਰੀ?
ਹਾਂ ਠੀਕ ਹੈ, ਵਧੀਆ ਰੱਖਦੀ ਤੇਰੀ ਭਰਜਾਈ, ਤੇਰਾ ਵੀਰਾ ਵੀ ਵਧੀਆ ਰੱਖਦਾ।
ਚਲੋ ਵਧੀਆ ਭਾਈ।
ਆ ਗਿਆ ਤੇਰਾ ਵੀਰਾ।
ਲੈ ਆ ਗਿਆ ਬਾਈ।
ਹੋਰ ਭਾਈ, ਠੀਕ ਹੋ?
ਹੋਰ ਕੀ ਹਾਲ ਹੈ ਬਾਈ? ਹੋਰ ਠੀਕ ਠਾਕ, ਵਧੀਆ, ਤੂੰ ਦੱਸ?
ਹੋਰ ਭਾਈ, ਠੀਕ ਠਾਕ, ਵਧੀਆ।
ਹੋਰ ਬਾਈ ਠੀਕ ਆ? ਹਾਂ ਠੀਕ ਹੈ ਵੀਰੇ, ਤੁਸੀਂ ਦੱਸੋ?
ਕਦੋਂ ਆਏ ਸੀ ਭਾਈ?
ਬਸ ਬਾਈ ਹੁਣੀ ਆਏ ਤੇਰੇ ਮੂਹਰੇ ਮੂਹਰੇ।
ਤੇਰੇ ਮੂਹਰੇ ਆ ਕੇ ਬੈਠੇ ਆ ਬਸ।
ਅੱਛਾ
ਬਸ ਆਉਂਦੀ ਨੇ ਹਜੇ।
ਅੱਛਾ, ਹੋਰ ਘਰੇ ਸਾਰੇ ਠੀਕ ਠਾਕ ਆ?
ਐਨ ਵਧੀਆ, ਤੂੰ ਦੱਸ?
ਹਾਂ ਜੀ ਵਧੀਆ। ਹੋਰ ਤੇਰਾ ਕੰਮ ਕਾਰ ਠੀਕ ਆ?
ਵ- ਵਧੀਆ ਭਾਈ, ਜਿਹੜਾ ਟਾਈਮ ਪਾਸ
ਆ ਲੈ ਜਾ ਭਾਬੀ ਅੰਦਰ ਚੱਲ।
ਹਨੀ ਨਹੀਂ ਆਇਆ?
ਉਹ ਬਸ ਕਹਿੰਦਾ ਮੈਂ ਕਿਤੇ ਹੋਰ ਜਾ ਕੇ ਆਣਾ ਤੇ ਉਹਨੂੰ ਕੰਮ ਜਾਂਦੀ ਕਿਤੇ, ਉਹ
ਅੱਛਾ।
ਇੰਨੇ ਸਮਾਨ ਦੀ ਕੀ ਲੋੜ ਸੀ ਭੈਣੇ?
ਮੁੰਡਾ ਨਾਲ ਵਗ ਗਿਆ।
ਚੱਲ ਕੋਈ ਨਾ, ਫੇਰ ਕੀ ਹੋ ਗਿਆ, ਲੈ ਦੱਸ।
ਬਹੁਤ ਖਰਚਾ ਕਰਿਆ ਈ।
ਕੋਈ ਨਾ ਬੀਬੀ, ਖਰਚੇ ਨੂੰ ਕੀ ਹੈਗਾ, ਆਪਦੇ ਭੈਣਾਂ ਭਾਈਆਂ ਖਾਤਰ ਖਰਚਾ ਕਰਦੀ ਹੈ ਬੰਦਾ।
ਚੰਗਾ ਧੀਏ, ਚੰਗਾ।
ਹੋਰ ਲੈ ਫਿਰ ਆਪਾਂ ਵੀ ਹਨਾ ਛੇਤੀ ਮੁੜਾਂਗੇ, ਹੋਰ ਵੀ ਕੰਮ ਨੇ।
ਹਾਂ ਮੁੜਾ, ਮੈਂ ਫਿਰ ਜਾਣਾ, ਮੈਂ ਵੀ ਕੰਮ ਹੈਗਾ।
ਤੇ ਲੈ ਭਾਬੀ ਚੱਕ ਲਿਆ ਹਾਂ ਰੱਖੜੀ, ਵੀਰੇ ਦੇ ਬੰਨੀ ਦੇਵਾਂਗੇ।
ਹੋਰ ਉੱਥੇ ਹੀ ਪਈ ਡਿਊਟੀ ਬਖੋਰੇ?
ਹਾਂ, ਡਿਊਟੀ ਉੱਥੇ ਹੀ ਹੈ ਬਾਈ।
ਅੱਛਾ।
ਦੇਖੂਆ ਬਾਈ, ਇਹ ਬਦਲ ਹੀ ਕਰਾਉਂਗਾ ਯਾਰ ਉੱਥੋਂ ਤਾਂ, ਲਵੇ ਜੇ ਕਰਾਵਾਂ ਕਿਤੇ, ਮਾਂ ਘਰ ਦੇ ਬਾਹਰ ਜੇ ਆ ਜਾਈਏ, ਦੂਰ ਜਾਣਾ ਔਖਾ ਲੱਗਦਾ।
ਹੂੰ ਹੂੰ, ਠੀਕ। ਲੈ ਭਾਈ, ਬੰਨ ਰੱਖੜੀ।
ਲੈ ਵੀਰੇ, ਪਹਿਲਾਂ ਮੂੰਹ ਮਿੱਠਾ ਕਰ, ਰੱਖੜੀ ਫੇਰ ਬੰਨਾਂਗੇ। ਮੈਂ ਕਿਹਾ ਕਿਤੇ ਮੇਰਾ ਭਾਈ ਨਾਰਾਜ਼ ਨਾ ਹੋ ਜੇ ਵੀ ਆਈ ਨਹੀਂ ਭੈਣ।
ਹੋਰ ਭਾਈ।
ਲੈ ਵੀਰੇ।
ਲੈ ਭਾਈ।
ਦੇਖ ਲਾ, ਦੋ ਸੌ ਰੁਪਿਆ ਖਰਚਾ ਮੈਂ ਇੰਨਾ ਕਰਕੇ ਆ ਗਈ। ਇਹਨਾਂ ਦਾ ਤਾਂ ਇਹੀ ਕੰਮ ਹੁੰਦਾ ਜਦੋਂ ਵੀ ਆ ਜਾ, ਤਾਂਹੀਓ ਮੇਰਾ ਇੱਥੇ ਆਉਣ ਨੂੰ ਜੀ ਨਹੀਂ ਕਰਦਾ। ਕੰਜੂਸ ਪਾਣਾ ਵਰਤਦੇ ਰਹਿੰਦੇ ਨੇ, ਕਿਹੋ ਜਿਹੇ ਦਿਮਾਗ ਨੇ ਇਹਨਾਂ ਦੇ। ਹੁਣ ਮੈਂ ਦੋ ਸੌ ਲੈ ਕੇ ਜਾਊਂ।
ਸਰਬੀ, ਰੋਟੀ ਰੋਟੀ ਬਣਾ ਲਾ।
ਹਾਂਜੀ। ਹਾਂ, ਬਣਾਉਣੀ ਆ ਨਾ, ਸੂਟ ਦੇ ਦਾਂ ਮੈਂ।
ਰੋਟੀ ਤਾਂ ਬਾਈ ਯਾਰ ਖਾ ਕੇ ਆਏ ਦੀ ਯਾਰ, ਰੋਟੀ ਦੀ ਖੇਚਲ ਬਸ ਚਾਹ ਪੀਵਾਂਗੇ,
ਉਹ ਕੋਈ ਨਾ, ਖਾ ਲਿਓ ਦੋ ਦੋ।
ਕੋਈ ਨਾ ਬਈ।
ਚਾਹ ਪੀਵਾਂਗੇ ਆਪਾਂ।
ਚੱਲ ਫਿਰ ਚਾਹ ਧਰ ਲਾ ਸੀ, ਇੰਨੇ ਖੇਤ ਗੇੜਾ ਮਾਰਿਆ ਜੀ।
ਖੇਤ ਚੱਲ ਗਏ
ਹਾਂਜੀ, ਜਾਇਓ।
ਆ ਜਾ ਭਾਈ, ਦਿਖਾ ਕੇ ਲਿਆਵਾਂ ਤੈਨੂੰ ਜੀਰੀ ਜੂਰੀ।
ਚੱਲ।
ਲੈ ਭੈਣੇ, ਕੱਪੜੇ ਤੇਰੇ।
ਵਧੀਆ ਨੇ ਧੀਏ, ਵਧੀਆ ਨੇ।
ਇਹੋ ਜਿਹਾ ਸੂਟ ਬੀਬੀ, ਮੈਂ ਤਾਂ ਇਹੋ ਜਿਹਾ ਸੂਟ ਕਦੇ ਪਾਇਆ ਨਹੀਂ ਹੈਗਾ, ਤੈਨੂੰ ਪਤਾ ਤਾਂ ਹੈਗਾ ਮੈਂ ਚਾਰ ਚਾਰ ਹਜ਼ਾਰ ਵਾਲੇ ਪਾਉਣੀ ਆ, ਪੰਜ ਪੰਜ।
ਆਹ ਤਾਂ ਬਹੁਤ ਸੋਹਣਾ ਬੇਟੇ।
ਮੈਨੂੰ ਨਹੀਂ ਪਸੰਦ ਹੈਗੇ ਸੂਟ ਨੇਗੇ ਕੋਈ,
ਕੋਈ ਨਾ ਪੁੱਤ,
ਸੂਟ ਨੂੰ ਕੀ ਹੋਇਆ ਭੈਣੇ, ਮਾੜਾ ਸੂਟ ਆ ਹੁਣ ਇਹ?
ਮੈਂ ਨਹੀਂ ਇਹੋ ਜਿਹੇ ਪਾਉਂਦੀ। ਨਾਲੇ ਤੁਹਾਨੂੰ ਪਤਾ ਗਾ ਵੀ ਮੈਂ ਮੁਲਾਜ਼ਮ ਦੇ ਘਰ ਵਾਲੀ ਆਂ, ਮੈਂ ਇਹੋ ਜਿਹਾ ਕੱਪੜਾ ਨਹੀਂ ਪਾਉਂਦੀ। ਦੇਖੀਏ ਕੱਪੜੇ ਨੇ ਕੋਈ, ਕਿਹੋ ਜਿਹੇ ਕੱਪੜੇ ਦਿੱਤੇ ਨੇ ਤੈਂ ਮੈਨੂੰ, ਤੈਨੂੰ ਸੰਗ ਨਹੀਂ ਆਉਂਦੀ ਹੈਗੀ ਮਾੜੀ ਮੋਟੀ?
ਕੋਈ ਨਾ ਪੁੱਤ, ਤੈਨੂੰ ਸੋਹਣਾ ਲੈ ਕੇ ਹੋਰ ਦੇ ਦਾਂਗੇ।
ਕੀ ਸ਼ਰਮ ਲਈ ਆ, ਤੁਹਾਡੇ ਕੁਛ ਹੈ ਨਹੀਂਗਾ? ਐਂ ਤਾਂ ਰੋਟੀ ਤਾਂ ਖਾਣੀ ਹੋ ਤੁਸੀਂ,
ਕੋਈ ਨਾ ਪੁੱਤ,
ਦੇਖ ਭੈਣੇ, ਤੈਨੂੰ ਸਾਡੇ ਘਰ ਦਾ ਪਤਾ ਹੀ ਹੈ,
ਕੀ ਪਤਾ ਤੁਹਾਡੇ ਘਰ ਦਾ, ਤੁਸੀਂ ਭੁੱਖੇ ਸੌਂਦੇ ਹੋਗੇ।
ਭੁੱਖੇ ਤਾਂ ਨਹੀਂ ਸੌਂਦੇ, ਤੈਨੂੰ ਪਤਾ ਹੀ ਹੈ ਸਾਡੇ ਘਰ ਦੇ ਹਾਲਾਤਾਂ ਦਾ।
ਉਹ ਸੀ ਉਹ ਦੋ ਸੌ ਰੁਪਇਆ ਕੱਢ ਕੇ ਖੜ ਗਿਆ, ਕੀ ਗੱਲ? ਮੈਂ ਐਡੇ ਤਕੜੇ ਘ- ਘਰੇ ਵਿਆਹ ਤਾਂ ਦਿੱਤੀ ਤੁਸੀਂ,
ਨਹੀਂ ਚੱਲ ਫਿਰ ਕੀ ਹੋ ਗਿਆ ਜੇ ਵੀਰਾ ਮੁਲਾਜ਼ਮ ਲੱਗਿਆ ਹੋਇਆ, ਤੂੰ ਸਾਡੀ ਕਬੀਲਦਾਰੀ ਨੂੰ ਤਾਂ ਦੇਖ ਸਕਦੀ ਆ।
ਕੀ ਤੁਹਾਡੀਆਂ ਕਬੀਲਦਾਰੀਆਂ ਦੇਖਾਂ? ਤੁਹਾਡੇ ਤਾਂ
ਕੋਈ ਨਾ ਧੀਏ, ਕੋਈ
ਤੂੰ ਉਰੋਂ ਹੀ ਨਹੀਂ ਗਈ ਹੈ- ਹੈਗੀ ਐਡੀ ਹੋ ਕੇ।
ਗਈ ਤਾਂ ਇੱਥੋਂ ਤੀ, ਉਦੋਂ ਨਹੀਂ ਪਤਾ ਲੱਗਿਆ ਜਦੋਂ ਐਡੇ ਤਕੜੇ ਘਰ ਨਾਲ ਮੱਥਾ ਲਵਾਤਾ ਸੀ। ਹੁਣ ਆਹ ਲੀਰਾਂ ਦਿੰਨੇ ਹੋਗੇ, ਮੈਨੂੰ ਨਹੀਂ ਪਸੰਦ ਇਹ ਜਿਹੇ ਕੱਪੜੇ। ਲੈ ਜਾ ਆਪਦੇ ਪਰੇ ਚੱਕ ਕੇ ਫੜ,
ਦੇਖੋ ਮੇਰੀ ਗੱਲ ਸੁਣ, ਮਾਨ ਦਾ ਤਾਂ ਧੱਕਾ ਹੀ ਬਹੁਤ ਹੁੰਦਾ।
ਤੂੰ ਕੰਮ ਕਰ ਆਪਦਾ, ਜਾਂ ਇਹਨਾਂ ਨੂੰ ਪਰ ਕਹਿ ਦੇ ਬੀਬੀ ਇਹਨੂੰ ਪਰਾਂ ਲੈ ਜੂਗੀ, ਮੈਂ ਨਹੀਂ ਪਾਉਂਦੀ ਇਹੋ ਜਿਹੇ ਕੱਪੜੇ।
ਕੋਈ ਨਾ ਧੀਏ, ਤੂੰ ਲੈ ਜਾ, ਲੈ ਜਾ ਪੁੱਤ ਅਮਨ,
ਹਾਂ ਕਿਉਂ ਲੈ ਜਾ, ਮੈਂ ਕਾਹਤੋਂ ਲੈ ਜਾ? ਮੈਂ ਨਹੀਂ ਲੈ ਕੇ ਜਾਂਦੀ।
ਲੈ ਜਾ ਪੁੱਤ, ਤੈਨੂੰ ਮੈਂ ਲੈ ਕੇ ਦੇ ਦੂੰ ਵਧੀਆ,
ਭੈਣੇ ਜਿਹੜਾ ਕੋਈ ਮਾਂ ਪਿਓ ਦੇ ਦਿੰਦਾ ਉਹ ਤਾਂ ਸੋਨੇ ਦੀਆਂ ਤਾਰਾਂ ਮੰਨ ਕੇ ਚੱਲਣਾ ਪੈਂਦਾ।
ਮੈਂ ਦੇਊਂਗੀ ਪੁੱਤ ਤੈਨੂੰ।
ਮਾਂ ਨੇ ਤਾਂ ਮੈਨੂੰ ਹਜ਼ਾਰ ਰੁਪਏ ਦਿੱਤਾ ਹੈਗਾ, ਤੁਸੀਂ ਤਾਂ ਭੁੱਖੇ ਨੰਗ ਦੋ ਸੌ ਰੁਪਏ ਦੇ ਕੇ ਖੜ ਗਈ, ਤੂੰ ਕੀ ਪਾਉਂਦੀ ਨਹੀਂ ਹੈਗੀ? ਚੱਕ ਲਈ ਇੱਥੇ ਕੁੱਤਿਆਂ ਦਾ ਕੱਫਣ, ਕਰਦੀ ਕੀ ਲੱਛਣ। ਉਰੇ ਆ ਬੀਬੀ, ਤੈਨੂੰ ਗੱਲ ਦੱਸਾਂ, ਮੈਂ ਖੜੀ ਹੋ।
ਚੱਲ ਪੁੱਤ।
ਲੈ ਅਸੀਂ ਤਾਂ ਇੰਨੇ ਪਿਆਰ ਨਾਲ ਦਿੰਦੇ ਸੀਗੇ, ਜਿਹੇ ਜੀ ਸਾਡੀ ਗੁੰਜਾਇਸ਼ ਆ ਅਸੀਂ ਵਰਤੀ ਜਾਂਦੇ ਆ, ਇਹਦੇ ਤਾਂ ਨਖਰੇ ਹੇਠਾਂ ਹੀ ਨਹੀਂ ਆਉਂਦੇ ਹੈਗੇ। ਲੈ ਹੋਰ ਦੱਸ ਕੀ ਚਾਹੀਦਾ, ਇੰਨੇ ਵਧੀਆ ਸੂਟ ਸੀਗੇ, ਇੰਨੇ ਪਿਆਰ ਨਾਲ ਲਿਆਂਦਾ ਸੀਗਾ। ਚੱਲ ਮਰਜ਼ੀ ਹੈ ਇਹਦੀ, ਜੇ ਰੱਬ ਨੇ ਗਰੀਬੀ ਦਿੱਤੀ ਆ ਤਾਂ ਇਹ ਚੱਕ ਚੱਕ ਮਾਰਦੀ ਹੈ, ਨਹੀਂ ਧੀਆਂ ਨੂੰ ਤਾਂ ਇੰਨੇ ਆਪਣੇ ਪੇਕਿਆਂ ਦੀ ਉਹ ਹੁੰਦੀ ਹੈਗੀ, ਸੋਚ ਹੁੰਦੀ ਹੈ, ਪਰ ਇਹਨੇ ਤਾਂ ਕਦੇ ਸਾਡੇ ਬਾਰੇ ਚੰਗਾ ਸੋਚਿਆ ਹੀ ਨਹੀਂ ਹੈਗਾ। ਹਲੋ ਚਾਹ ਪੀ ਲਓ ਜੀ।
ਰੱਖ ਦੋ, ਰੱਖ ਦੋ, ਲੈ ਬਈ
ਰੱਖ ਦੇ ਇੱਥੇ, ਪੀ ਲੂੰਗੀ ਮੈਂ, ਕੋਈ ਗੱਲ ਨਹੀਂ।
ਰੱਖ ਦੇ। ਚੱਲ
ਦੇਖ ਲਾ, ਅੱਜ ਤਾਂ ਕੋਈ ਚੱਜ ਦੀ ਚੀਜ਼ ਲਿਆਉਂਦੇ ਆ, ਮਾਰਿਆ ਮੱਥੇ ਬਿਸਕੁਟ ਭੁਜੀਆ।
ਫੇਰ ਕੀ ਹੋ ਗਿਆ, ਤੂੰ ਮਾੜਾ ਮੋਟਾ ਚੁੱਪ ਵੀ ਕਰ ਜਾ ਕਰਕੇ ਤੇ ਬਾਹਰ ਆ ਕੇ।
ਚਾਰ ਸਾਲਾਂ ਬਾਅਦ ਜੀ ਆਪਾਂ ਆਵਾਂਗੇ।
ਗਿਆ ਸੀ ਬਾਈ, ਉਹ ਹਲਵਾਈ ਦੀ ਦੁਕਾਨ ਬੰਦ
ਫੇਰ ਕੀ ਹੋ ਗਿਆ?
ਬਸ ਰਹਿਣ ਦਿਆ ਕਰ, ਤੂੰ ਤਾਂ ਬਹਾਨੇ ਲਾਉਂਦਾ ਰਹਿਣਾ।
ਸੀ, ਸੁਨਾਮ ਲੈ ਰੇ ਗੇੜਾ ਨਹੀਂ ਵੱਜਿਆ।
ਮੈਂ ਨਹੀਂ ਪੀਂਦੀ ਚਾਹ, ਨਾਲ ਮੇਰੇ ਤਾਂ ਤੇਜ਼ਾਬ ਬਣ ਰਿਹਾ ਹੈਗਾ।
ਪੀ ਲਾ ਥੋੜੀ, ਪੀ ਲਾ ਭਾਈ।
ਨਾ ਵੀਰੇ, ਮੈਂ ਨਹੀਂ।
ਕੋਈ ਨਾ ਭੈਣੇ, ਥੋੜੀ ਜਿਹੀ ਲੈ ਲਾ, ਬਿਸਕੁਟ ਖਾ ਲਓ, ਲੈ ਲਓ।
ਇਹੋ ਜਿਹੇ ਬਿਸਕੁਟ ਇਹ ਜਵਾਕਾਂ ਵਾਲੇ ਬਿਸਕੁਟ ਨੇ, ਜਵਾਕ ਖਾਂਦੇ ਨੇ ਇਹਨਾਂ ਨੂੰ, ਜਿਹੜੇ ਤੁਸੀਂ ਲਿਆ ਕੇ ਧਰ ਰੱਖੇ ਨੇਗੇ।
ਉਹ ਐ ਨਹੀਂ ਕਹੀ ਨਾ ਹੁੰਦਾ, ਕੋਈ ਗੱਲ ਨਹੀਂ,
ਕੋਈ ਗੱਲ ਕਿਉਂ ਨੀ, ਗੱਲਾਂ ਤਾਂ ਬਥੇਰੀਆਂ।
ਕਿਸੇ ਟਾਈਮ ਚੁੱਪ ਵੀ ਕਰ ਜਾ ਕਰ, ਬਾਹਰ ਆ ਕੇ ਦੇਖ ਲੈ, ਮਾੜਾ ਮੋਟਾ ਦੇਖਿਆ ਕਰ।
ਚਾਹ ਦੇਖ ਲੈ ਕਿਹੋ ਜਿਹੀ ਹੈ। ਦੁੱਧ ਨਹੀਂ ਹੈਗਾ ਤੁਹਾਡੇ ਬਈ?
ਦੁੱਧ ਮੁੱਲ ਲੈਣੇ ਆ।
ਸਾਰਾ ਦਿਨ ਇੱਕੋ ਹੀ ਗੱਲ।
ਅਮਨ ਚੱਲੀਏ ਫਿਰ, ਟਾਈਮ ਬਹੁਤ ਹੋ ਗਿਆ, ਮੈਂ ਫਿਰ ਅੱਗੇ ਵੀ ਕੰਮ ਜਾ ਕੇ ਆਉਣਾ ਬਈ।
ਹਾਂਜੀ, ਚਲੋ ਲੇਟ ਹੋਈ ਜਾਂਦੇ ਆਂਗੇ।
ਚੱਲੋਗੇ ਹੁਣ? ਹੋਰ ਬਹਿ ਜਾਂਦੇ।
ਹੋਰ ਚੱਲਦੇ ਆ, ਮੈਂ ਜ਼ਰੂਰੀ ਕੰਮ ਆ ਜ਼ਰੂਰੀ, ਮੈਂ ਉਹ ਕੱਢ ਕੇ ਆਉਣਾ ਕੰਮ ਜੀ।
ਅੱਛਾ ਚੱਲ ਭਾਈ, ਹੋਰ।
ਹੋਰ
ਚੰਗਾ ਬਾਈ ਹੈਂ।
ਹੋਰ ਠੀਕ ਆ, ਚੰਗਾ ਬਾਈ।
ਹਾਂ, ਚੰਗਾ ਜੀ।
ਚੰਗਾ ਬੀਬੀ, ਜਾਂਦੇ ਆ।
ਚੰਗਾ ਬੀਬੀ।
ਚੰਗਾ ਵੀਰੇ।
ਹੋਰ
ਚੰਗਾ ਬਾਈ।
ਚੰਗਾ ਭਾਬੀ।
ਚੰਗਾ।
ਆਓ ਚੱਲੀਏ।
ਚੱਕ ਦੇ ਸਮਾਨ।
ਮੇਰਾ ਚੱਕ ਕੇ
ਲੈ ਕਹਿੰਦੀ ਮੈਂ ਤਾਂ ਤਿੰਨ ਤਿੰਨ ਹਜ਼ਾਰ ਤੇ ਸੂਟ ਪਾਉਣੀ ਆ। ਲੈ ਅਸੀਂ ਵੀ ਤਾਂ ਇੰਨੇ ਪਿਆਰ ਨਾਲ ਹੀ ਸੂਟ ਲਿਆ ਕੇ ਦਿੱਤਾ ਸੀਗਾ। ਮੈਂ ਤਾਂ ਅੱਜ ਤੱਕ ਆਪਦੀ ਭਰਜਾਈ ਨੂੰ ਕਦੇ ਐਂ ਕਿਹਾ ਨਹੀਂ ਹੈਗਾ। ਇਹਨੇ ਤਾਂ ਕਦੇ ਸਾਡੀ ਕਦਰ ਹੀ ਨਹੀਂ ਕਰੀ ਹੈਗੀ।
ਕੀ ਹੋ ਗਿਆ, ਢਿੱਲਾ ਜਿਹਾ ਮੂੰਹ ਕਰੀ ਖੜੀ?
ਕੁਛ ਨਹੀਂ ਹੋਇਆ ਜੀ। ਚਾਹ ਪਈ ਹੈ, ਹੋਰ ਲੈਣੀ ਤੁਸੀਂ ਨੇ?
ਨਾ, ਚਾਹ ਤਾਂ ਨਹੀਂ ਲੈਣੀ ਮੈਂ, ਹੋਰ ਗੱਲ ਤਾਂ ਕੋਈ ਹੈਗੀ ਐ ਜੇ ਮੂੰਹ ਕਰ ਰੱਖਿਆ।
ਨਾ, ਕੋਈ ਗੱਲ ਨਹੀਂ ਹੈਗੀ।
ਅੱਛਾ ਚੱਲ, ਮੈਂ ਤਾਂ ਮਾੜਾ ਜਿਹਾ ਕੰਮ ਜਾ ਕੇ ਆਉਂਦਾ ਸੀ। ਚੰਗਾ।
ਜਾ ਆਓ।
ਮੈਂ ਜਾ ਕੇ ਆਉਣਾ ਮਾੜਾ ਜਿਹਾ ਹੈਂ।
ਤੇ ਆਪਣੇ ਬੇਲੀ ਲੈ ਕੇ ਵੀ ਜਾਣਾ ਸੀ ਜੀ।
ਯਾਰ ਤੂੰ ਜਾ ਯਾਰ, ਮੈਨੂੰ ਕੰਮ ਬਹੁਤ ਨੇ, ਮੈਂ ਫੋਟੋਗ੍ਰਾਫਰ ਕੋਲੇ ਵੀ ਜਾਣਾ, ਹਲਵਾਈ ਕੋਲੇ ਵੀ ਜਾਣਾ ਹਾਲੇ।
ਤੂੰ ਪਹਿਲੀ ਨਾ ਦੰਦਾ ਮਾਰੀ ਚੱਲ ਨਾਲੇ।
ਉਹ ਤੂੰ ਜਾ ਆਈ, ਮੈਂ ਤੈਨੂੰ ਪਤਾ ਸਾਰੇ ਪਾਸੇ ਹੱਥ ਮੇਰਾ ਇਕੱਲਾ ਜਾਣਾਗਾ, ਇਕੱਲੇ ਨੂੰ ਕਰਨੇ ਪੈਂਦੇ ਸਾਰੇ ਕੰਮ।
ਚੱਲ ਠੀਕ ਆ, ਚੰਗਾ ਤੇਰੀ ਮਰਜ਼ੀ।
ਹਣੀ ਨੂੰ ਲੈ ਜੀ ਨਾਲ ਤੂੰ, ਠੀਕ ਹੈ ਨਾ?
ਚੱਲ ਫਿਰ ਮੈਂ ਕਰ ਲੂੰ, ਤੇਰੀ ਮਰਜ਼ੀ ਹੈਗੀ।
ਹਾਂ
ਹੁਣ ਸਾਰੇ ਕੰਮ ਮੈਨੂੰ ਕੱਲੀ ਨੂੰ ਹੀ ਗਿਣਾਈ ਚੱਲ ਤੂੰ, ਵਿਆਹ ਦਾ ਕੰਮ ਆਂਗਾ।
ਤੂੰ ਜਾ ਆਈ ਫਿਰ ਹੁਣ, ਜਾ ਆਈ, ਨਾਲੇ ਬਾਹਲਾ ਨਾ ਉੱਥੇ ਰੌਲਾ ਪਾਈ, ਉੱਤੇ ਚਾਵਰ ਚਾਵਰ ਲੱਗ ਰਹੀ ਤੀ ਕਰਨਾ।
ਤੇ ਦੱਸ, ਇਹ ਵੀ ਉਹਨਾਂ ਦੀ ਮੇਰ ਲੈਣ ਲੱਗ ਗਿਆ। ਹੁਣ ਜਿਹੜੀ ਨਾਨਕ ਛੱਕ ਉਹ ਤਾਂ ਮੈਂ ਭਰਾਉਣੀ ਹੋਈ ਆਂਗੀ। ਐਡਾ ਸਰੀਕਾ, ਅਗਲਾ ਕੀ ਕਹੂਗਾ ਵੀ ਕਿਤੇ ਉਹੀ ਸੜੇ ਪਲੇ ਕੱਪੜੇ ਲੈ ਕੇ ਆ ਜਾਣ। ਇਹਨਾਂ ਨੂੰ ਤਾਂ ਪਹਿਲਾਂ ਮੱਤ ਦੇਣੀ ਪਊਗੀ। ਇੱਕ ਤੰਨੇ ਹੈਗੀ ਜਮੀ ਬੇਦਮਾਕੇ ਨੇਗੇ। ਮਾਂ ਵਿਚਾਰੀ ਅੰਨੀ ਚੁੰਨੀ ਨੂੰ ਤਾਂ ਘੱਟ ਪਤਾ।
ਉਹ ਅਮਨ ਦਾ ਫੋਨ ਆਇਆ ਸੀਗਾ।
ਅੱਛਾ ਜੀ।
ਹਾਂ, ਕਹਿੰਦੀ ਭੇਲੀ ਲੈ ਕੇ ਆਉਂ, ਕੱਲੀ ਆਊਗੀ, ਉਹ ਤਾਂ ਆਉਂਦਾ ਨਹੀਂ ਹੈਗਾ ਸੁੱਖੀ ਤਾਂ।
ਚੱਲ ਵਧੀਆ, ਸੁੱਖ ਸਾਂਦ ਨਾਲ ਦੇ ਜੇ। ਪਹਿਲਾਂ ਦੇਖ ਰੱਖੜੀ ਤੇ ਕੀ ਕਚੀਰਾ ਕਰਿਆਗਾ।
ਉਹ ਚੱਲ ਕੋਈ ਨਾ, ਤੈਨੂੰ ਪਤਾ ਇਹ ਤਾਂ ਸੁਭਾਅ ਹੀ ਹੈ ਯਾਰ।
ਹੋਰ।
ਹੈਂ, ਚੱਲ ਕੋਈ ਨਾ, ਆਊਗੀ, ਮੈਂ ਕਿਹਾ ਦੱਸਦਾ ਹੈ।
ਹਾਂ, ਚੱਲ ਫਿਰ ਕਰਦੀ ਹਾਂ ਤਿਆਰੀ ਮੈਂ।
ਹਾਂ ਠੀਕ ਹੈ।
ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਸਾਰੇ ਠੀਕ ਨੇ?
ਹੋਰ? ਹਾਂ ਠੀਕ ਨੇ, ਤੂੰ ਦੱਸ ਠੀਕ ਆ?
ਹਾਂ ਹਾਂ ਠੀਕ ਹੈ ਪੁੱਤ, ਠੀਕ ਹੈ।
ਹੋਰ ਮੇਰੇ ਭਤੀਜੇ ਭਤੀਜੇ ਠੀਕ ਨੇ?
ਹਾਂ, ਸਾਰੇ ਠੀਕ ਨੇ ਪੁੱਤ, ਸਾਰੇ ਠੀਕ ਨੇ।
ਅੱਛਾ, ਤੇ ਵਿਆਹ ਲੈ ਕੇ ਆਈ ਸੀ ਮੈਂ ਤਾਂ।
ਹਾਂ। ਅੱਛਾ ਪੁੱਤ।
ਹਾਂ
ਹਾਂ।
ਹੋਰ ਵਧਾਈਆਂ ਭੈਣ।
ਹਾਂ, ਪ੍ਰਮਾਤਮਾ ਤੁਹਾਨੂੰ।
ਹੋਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਆ?
ਹਾਂ, ਠੀਕ ਹੈ।
ਚਲੋ ਵਧੀਆ, ਠੀਕ ਹੈ ਚਾਹੀਦੇ।
ਮੈਂ ਫਿਰ ਚਾਹ ਬਣਾ ਕੇ ਲਿਆਉਣੀ।
ਬਸ ਚਾਹ ਨਾ ਬਣਾਈ, ਚਾਹ ਤਾਂ ਮੈਂ ਪੀਂਦੀ ਨਹੀਂ ਹੈਗੀ।
ਨਾ ਲੈ, ਹੋਰ ਹੁਣ ਚਾਹ ਤਾਂ ਪੀਏ।
ਤੇ ਲੈ ਫੜ ਬੀਬੀ, ਮੈਂ ਵਿਆਹ ਲੈ ਕੇ ਆਈ ਸੀਗੀ।
ਚੰਗਾ ਚੰਗਾ ਪੁੱਤ।
ਹਾਂ, ਤੇ ਸਾਰਿਆਂ ਨੂੰ ਕਹੋ, ਮੇਰੇ ਚਾਚੇ ਤਾਇਆਂ ਨੂੰ, ਸਾਰਿਆਂ ਦੇ ਕਾਰਡ ਲੈ ਕੇ ਆਈਆਂ।
ਚੰਗਾ, ਤੇ ਤੂੰ ਤੇਰੇ ਭਾਈ ਨਾਲ ਗੱਲ ਰੇਵਾੜੀ ਕਰ ਲੈ।
ਹਾਂ, ਤੇ ਉਹਦੇ ਨਾਲ ਵੀ ਮੈਂ ਰਾਇਵਾੜੀ ਕਰੂੰ, ਮੈਂ ਤੇਰੇ ਨਾਲ ਵੀ ਕਰਦੀ ਆ।
ਚੰਗਾ ਚੰਗਾ, ਤੁਸੀਂ ਕਰ ਲਓ ਭਾਈ।
ਚੰਗਾ, ਤੂੰ ਰੱਖਿਆ ਅੰਦਰ ਵੇ।
ਹੋਰ ਭਾਈ ਅਮਨ, ਠੀਕ ਆ?
ਹਾਂ ਬਈ, ਹਾਂ ਵੀਰੇ ਠੀਕ ਆ, ਤੂੰ ਵੀ ਠੀਕ ਆ?
ਹਾਂ ਠੀਕ ਆ, ਵਧਾਈਆਂ ਭਾਈ ਤੈਨੂੰ।
ਪਰਮਾਤਮਾ ਤੈਨੂੰ ਵੀ ਵਧਾਵੇ ਬਈ।
ਹੋਰ?
ਹੋਰ ਬਈ ਚੜ੍ਹਦੀ ਕਲਾ?
ਹਾਂ ਵਧੀਆ ਭਾਈ, ਜਿਹੜਾ ਟਾਈਮ ਪਾਸ ਹੋਈ ਜਾਂਦਾ।
ਚਲੋ ਬਈ ਟਾਈਮ ਪਾਸ ਆ।
ਹੂੰ।
ਹੋਰ ਬਈ ਫਿਰ ਕਰ ਲਈ ਰਾਇਵਾੜੀ?
ਹਾਂ ਰਾਇਵੜੀ ਤਾਂ ਭਾਈ ਕਰੀਏ ਹੋਈ ਆ।
ਅੱਛਾ ਠੀਕ ਆ ਬਈ, ਲਾ ਦਿਓ ਪੂਰਾ ਜ਼ੋਰ ਆ, ਕੱਲਾ ਭਾਣਜਾ ਤੇਰੇ।
ਹਾਂ। ਕੋਈ ਨਾ ਭਾਈ, ਕੋਈ ਨਾ ਭਾਈ, ਲਾਵਾਂਗੇ ਜਿੰਨਾ ਕੁ ਆਪਦਾ ਘਰ ਆਗਿਆ ਦਿੰਦਾ ਹੈ।
ਹਾਂ, ਕਿਤੇ ਉਹੀ ਆਪਦੀ ਭੈਣ ਦਾ ਨੱਕ ਵਢਾ ਦੇ ਮੇਰੇ ਸਰੀਕੇ 'ਚ, ਮੇਰੇ ਤਾਂ ਐਡਾ ਸਰੀਕਾ ਗਾ।
ਉਹ ਤਾਂ ਠੀਕ ਆ ਭਾਈ, ਜਿੰਨਾ ਕੁ ਹੁਣ ਆਪਦਾ ਘਰ ਆਗਿਆ ਦਿੰਦਾ ਉਨਾ ਕੁ ਤਾਂ ਲਾਵਾਂਗੇ ਜ਼ੋਰ।
ਘਰ ਤਾਂ ਅੱਗੇ ਦਿੰਦੇ ਹੀ ਨਹੀਂ ਹੁੰਦਾ ਬਈ, ਇਹ ਤਾਂ ਚੱਕ ਚੱਕ ਕਰਨਾ ਪੈਂਦਾ ਗਾ। ਜੇ ਅੱਜ ਨਾ ਤੁਸੀਂ ਉੱਤੇ ਕੱਲੇ ਜਵਾਕ ਤੇ ਕਰਿਆ ਫੇਰ ਕੀ ਫਾਇਦਾ।
ਭਾਈ ਭੈਣੇ ਲਾਵਾਂਗੇ ਜ਼ੋਰ ਜਿੰਨਾ ਕੁ ਲੱਗੂਗਾ।
ਹਾਂ, ਤੇ ਇੱਕ ਬਈ ਮੈਂ ਤੈਨੂੰ ਐ ਕਹਿੰਦੀ, ਨਾਈ ਧੋਈ ਵਾਲੀ ਛਾਂਪ ਲਿਆਇਓ।
ਹੈਂ। ਹਾਂ। ਛਾਂਪ ਭਾਈ?
ਹਾਂ, ਨਾਈ ਧੋਈ ਤੇ ਨਾਨਕਿਆਂ ਦੀ ਛਾਂਪ ਹੁੰਦੀ ਆ ਬਈ।
ਬਈ ਸੱਤਰ ਅੱਸੀ ਹਜ਼ਾਰ ਨੂੰ ਸੋਨਾ ਹੋ ਰਿਹਾਗਾ।
ਉਹ ਤਾਂ ਭਾਈ ਫਿਰ ਕਰਨਾ ਹੀ ਪਊਗਾ, ਉਹ ਹੁਣ ਕੌਣ ਨਹੀਂ ਕਰਦਾ।
ਭਾਈ ਇੰਨਾ ਤੂੰ ਤੂੰ ਹੁਣ ਆਪਣੇ ਆਪਦੇ ਉਹਦੇ ਕਣੀ ਵੀ ਦੇਖ ਵੀ ਭਾਈ ਦਾ ਕਿੱਡਾ ਕੁ ਕੰਮ ਹੈਗਾ।
ਭਾਈ ਮੈਂ ਤਾਂ ਤੁਹਾਡੇ ਕਨੀਓ ਦੇਖੀ ਜਾਵਾਂ, ਮੇਰੇ ਤਾਂ ਕੱਲਾ ਜਵਾਕ, ਉਹ ਤਾਂ ਸ਼ੌਂਕ ਰਹਿ ਜਾਣਗੇ ਮਾਮਾ ਕੁਛ ਲੈ ਕੇ ਨਹੀਂ ਆਇਆ।
ਪਰ ਭਾਈ ਜਿੰਨਾ ਕੁ ਸਾਡਾ ਹੱਥ ਪੈਂਦਾ ਅਸੀਂ ਲਿਆਵਾਂਗੇ ਉਹਨਾਂ ਹੈ। ਤੂੰ ਵੀ ਨਾ ਬਾਹਲਾ ਧੱਕਾ ਕਰ।
ਨਾ ਬਈ, ਘੁੱਟ ਕੇ ਦੇਣੀ ਸੀ ਚਾਹ ਤਾਂ ਮੈਨੂੰ। ਬਹਿ ਜਾ ਭਾਬੀ, ਇੱਧਰ ਆ ਜਾ, ਉਰੇ ਆ ਜਾ ਮੇਰੇ ਕੋਲ। ਮੈਂ ਤਾਂ ਤੁਹਾਨੂੰ ਐਂ ਸਮਝਾਉਂਦੀ ਤੀ, ਮੈਂ ਕਿਹਾ ਵੀ ਸਾਰੇ ਨਾਲੇ ਕੱਪੜਾ ਲੀੜਾ ਭਾਬੀ ਮੇਰੀ ਦਰਾਣੀ ਜਠਾਣੀ ਦਾ ਲੈ ਕੇ ਆਇਓ।
ਦੇਖ ਭੈਣੇ, ਕੋਈ ਗੱਲ ਨਹੀਂ, ਸਾਰਾ ਕੁਝ ਵਧੀਆ ਹੀ ਲੈ ਕੇ ਆਵਾਂ।
ਹਾਂ, ਤੇ ਨਾਲੇ ਨਾਨਕੇ ਨਾ ਇੱਕ ਮੁੰਡੇ ਦੇ ਕੱਪੜੇ ਵਧੀਆ ਲੈ ਕੇ ਆਇਓ, ਪੈਂਟ ਕੋਟ ਪੰਦਰਾਂ ਵੀਹ ਹਜ਼ਾਰ ਵਾਲਾ, ਜਿਹੜਾ ਮੇਰਾ ਕੱਲਾ ਜਵਾਕ ਐ ਹੁੱਬ ਕੇ ਪਾਵੇ ਵੀ ਹਾਂ ਮੇਰੇ ਨਾਨਕਿਆਂ ਨੇ ਭੇਜਿਆ।
ਭਾਈ ਅਮਨ ਦੇਖ ਕੇ ਕਰ, ਇਕੱਤੀ ਕੁ ਸੌ ਰੁਪਇਆ ਅਸੀਂ ਧਰ ਦਾਂਗੇ ਮੁੰਡੇ ਦੇ ਕੱਪੜਿਆਂ ਦਾ, ਇੰਨਾ ਧੱਕਾ ਤੂੰ ਵੀ ਨਾ ਕਰ ਭੈਣ ਬਣ ਕੇ।
ਇਕੱਤੀ ਸੌ ਨੂੰ ਬਾਈ ਉਹ ਅੱਜ ਕੱਲ੍ਹ ਦਾ ਜਵਾਕ ਆ ਵੀ ਖੇਡ ਲੱਗ ਜੂਗਾ।
ਦੇਖ ਭੈਣੇ, ਤੈਨੂੰ ਸਾਡੇ ਹਾਲਾਤਾਂ ਦਾ ਪਤਾ ਹੀ ਹੈ। ਅਸੀਂ ਤਾਂ ਮੱਝ ਲੈਤੀ ਸੀਗੀ, ਉਹ ਵੀ ਤੇਲੜ ਨਿਕਲ ਗਈ, ਕੱਟੇ ਵਾਲਿਆਂ ਨੂੰ ਵੇਚਣੀ ਪੈ ਗਈ। ਆਏ ਸੀ ਵੀ ਚੱਲ ਜਵਾਕ ਦੁੱਧ ਪੀ ਲੈਣਗੇ।
ਲੈ ਦੱਸ, ਜਦੋਂ ਮੇਰੇ ਇੱਕ ਜਵਾਕ ਦਾ ਵਿਆਹ ਆ, ਹੁਣ ਤੁਸੀਂ ਆਪਦੇ ਮੈਨੂੰ ਮੱਝਾਂ ਗਣਾਉਣ ਲੱਗ ਗਏ ਤੇ ਤੁਹਾਨੂੰ ਪਤਾ ਨਹੀਂ ਤੀ।
ਤੈਨੂੰ ਪਤਾ ਹੀ ਹੈ ਆਪਣੇ ਘਰ ਦਾ, ਧੀਆਂ ਨੂੰ ਪਤਾ ਨਹੀਂ ਹੁੰਦਾ ਹੈਗਾ।
ਫਿਰ ਤੁਸੀਂ ਨਾ ਮੇਰੇ ਐਡੇ ਤਕੜੇ ਘਰ ਨਾਲ ਟੱਕਰ ਲਵਾਉਂਦੇ, ਤੁਹਾਨੂੰ ਨਹੀਂ ਪਤਾ ਸੀਗਾ।
ਭਾਈ ਮਾੜਾ ਕਰਤਾ ਤੇਰਾ।
ਦੇਖ ਭੈਣੇ, ਮੇਰੀ ਗੱਲ ਸੁਣ, ਜੇ ਤੇ ਸਾਨੂੰ ਵੱਡੇ ਕਰਨਾ ਤੂੰ ਆਪਦੇ ਕੋਲੋਂ ਕੁਛ ਨਾ ਕੁਛ ਕਰ ਦੇ, ਅਸੀਂ ਉਹ ਲੈ ਕੇ ਆ ਜਾਂਗੇ।
ਅੱਛਾ, ਆਪਦੇ ਕੋਲੋਂ ਤਾਂ ਮੈਂ ਕਰੋੜਾਂ ਲਾਉਂਗੀ ਉਹ, ਫਿਰ ਫਿਰ ਤੁਹਾਡਾ ਕੀ ਭਾਅ ਹੋਇਆ ਉੱਥੇ ਮੈਨੂੰ? ਉੱਥੋਂ ਵੀ ਨਾ ਨਾਲੇ ਚੱਕ ਕੇ ਉੱਲੀ ਪੁੱਲੀ ਨੂੰ ਲਿਆਇਓ, ਖਾਣ ਦੇ ਮਾਰੇ ਆ ਬੜਿਓ, ਕੋਈ ਲਾ ਦਿਓ ਮਾੜਾ ਜਿਹਾ ਤੰਤ, ਨਾਲੇ ਤੁਹਾਨੂੰ ਪਤਾ ਫਿਰ ਮੇਰੇ ਸੁਭਾਅ ਦਾ ਤਾਂ।
ਭਾਈ ਦੇਖ ਕੇ ਬੋਲਿਆ ਕਰ, ਤੂੰ ਜ਼ਿਆਦੇ ਬੋਲਦੀ ਨੀ।
ਬਈ ਜ਼ਿਆਦੇ ਬੋਲਣ ਦੀ ਗੱਲ ਨਹੀਂ ਹੈਗੀ, ਮੇਰਾ ਸਰੀਕੇ 'ਚ ਨੱਕ ਨਹੀਂ ਰਹਿਣਾ।
ਹਾਂ
ਬੰਦਾ ਮੇਰਾ ਮਾਸਟਰ ਲੱਗਿਆ ਹੋਇਆਗਾ, ਉਹ ਕੀ ਕਹਿਣਗੇ, ਨਾਲ ਮਾਸਟਰ ਆਉਣਗੇ, ਮੁਲਾਜ਼ਮ ਆਉਣਗੇ, ਵੀ ਇਹਦੇ ਪੇਕੇ ਇਹੇ ਜਿਹੇ ਤੀ।
ਚੱਲ ਕੋਈ ਭੈਣੇ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਜਿਵੇਂ ਕਹੇਂਗੀ ਉਵੇਂ ਕਰਦਾ।
ਅਸੀਂ ਲਾਵਾਂਗੇ ਭਾਈ।
ਮੈਂ ਤੁਹਾਨੂੰ ਦੱਸਤਾ ਵੀ ਵਧੀਆ ਕੱਪੜਾ ਲੀੜ ਵਧੀਆ ਪੂਰਾ ਐਨ ਹੁੱਬ ਕੇ ਕਰਕੇ ਆਉਣਾ ਹੈਗਾ, ਉੱਥੋਂ ਵੀ ਨਾ ਖਾਣ ਦੇ ਮਾਰੇ ਆ ਬੜਿਓ ਸਾਰੇ। ਤੁਹਾਡਾ ਤਾਂ ਪਤਾ ਹੀ ਨਹੀਂ ਹੈਗਾ। ਚੰਗਾ ਬਾਈ, ਮੈਂ ਬਾਰ-ਬਾਰ ਕਹਿਣੀ ਆਂਗੀ, ਮੈਂ ਵੀ ਜਾ ਕੇ ਸੌ ਧੰਦੇ ਕਰਨੇ ਨੇ, ਤੁਹਾਨੂੰ ਪਤਾ ਵਿਆਹ ਵਾਲੇ ਘਰ ਕੰਮ ਬਹੁਤ ਹੁੰਦੇ ਨੇਗੇ।
ਚੱਲ ਕੋਈ ਨਾ ਭਾਈ,
ਹਾਂ ਚੰਗਾ, ਮਾੜਾ ਜਿਹਾ ਮੇਰੀ ਬੀਬੀ ਨੂੰ ਮਿਲ ਜਾ, ਕਰ ਲੋ ਰਾਏ।
ਚੰਗ ਚੰਗਾ।
ਇਹਨਾਂ ਦੀ ਨੀ ਰਾਏ ਲੋਟ ਆਉਂਦੀ।
ਲੈ ਦੇਖ ਲਓ।
ਸੂਟ ਲੈ ਆਓ, ਨਾਈ ਧੋਈ ਤੇ ਛਾਪ ਲੈ ਆਓ, ਹੋਰ ਲੈ ਆਓ, ਕੋਟ ਪੈਂਟ ਦਾ ਪੰਦਰਾਂ ਹਜ਼ਾਰ। ਐ ਨਹੀਂ ਕਹਿੰਦੀ ਭਾਈ ਜਿਹੋ ਜਿਹਾ ਸਰੂਗਾ ਤੁਸੀਂ ਲੈ ਕੇ ਆ ਜਿਓ, ਮੇਰੇ ਤੁਸੀਂ ਖੜੇ ਹੋ। ਇਹ ਤਾਂ ਐਂ ਕਹਿੰਦੀ ਆ ਵੀ ਆਇਓ ਹੀ ਨਾ। ਹੁਣ ਦੱਸ ਇੰਨਾ ਕੁਛ ਲੈ ਕੇ ਕਿੱਥੋਂ ਜਾਵਾਂਗੇ ਆਪਾਂ?
ਚੱਲ ਕਰਾਂਗੇ ਫਿਰ, ਕੁਛ ਤਾਂ ਕਰਨਾ ਪਊਗਾ।
ਕੀ ਕਰਾਂਗੇ ਜੀ ਫਿਰ ਹੁਣ ਐਂ ਦੱਸੋ?
ਨਾ ਨਿਆਣੀ ਹੁੰਦੀ ਇਹੀ ਹੈ, ਮੈਂ ਕੋਈ ਚੀਜ਼ ਲੈਂਦਾ ਮੈਥੋਂ ਖੋ ਕੇ ਆਪ ਲੈ ਜਾਂਦੀ।
ਨਹੀਂ, ਨੂੰਹਾਂ ਨੂੰ ਆਪਣੇ ਹਾਲਾਤਾਂ ਦਾ ਪਤਾ ਨਹੀਂ ਹੈਗਾ, ਘਰ ਦੇ ਹਾਲਾਤ ਵੀ ਸਾਡੇ ਕਿਹੋ ਜਿਹੇ ਨੇ।
ਉਦੋਂ ਦਾ ਮੂੰਹ ਪਿਆ ਹੋਇਆ ਇਹਨੂੰ। ਚੱਲ
ਜਦੋਂ ਵੀ ਆਉਂਦੀ ਹੈ ਇਹ ਉਹਦੀ ਕਚੀਰਾ ਕਰਦੀ ਹੈ।
ਮਾਲਕ ਭਲੀ ਕਰੂ। ਚੱਲ ਕੋਈ ਨਾ, ਕਰ ਕੰਮ ਧੰਦਾ।
ਵੈਸੇ ਵੀ ਕਰੀਏ ਕੋਈ ਰਾਇਵਾੜੀ ਪੁੱਤ?
ਹਾਂ ਮਾਂ। ਕਰੀ ਆ ਮਾਂ, ਚੱਲ ਰਹੀ ਆ, ਬਸ ਧੀ ਦੀ ਗੱਲ ਚੱਲਦੀ ਸੀਗੀ।
ਅੱਛਾ ਪੁੱਤ, ਕੋਈ ਨਾ ਕੋਈ ਇੰਤਜ਼ਾਮ ਤਾਂ ਕਰਨਾ ਪਊ ਆਪਾਂ ਨੂੰ।
ਉਹਦਾ ਕਰਾਂਗੀ ਮਾਂ, ਹੁਣ ਕਰਦੇ ਫਿਰਦੇ ਆ।
ਹਾਂ, ਜੇ ਆਪਾਂ ਨਾ ਗਏ ਫਿਰ ਕਹਿ ਦੇਣਗੇ ਭੈਣ ਨੂੰ ਟੁੱਟ ਗਿਆ ਹੈਂ, ਇਹ ਤਾਂ ਜਾਣਾ ਪਊਗਾ।
ਹਾਂ, ਚੱਲ ਕੋਈ ਨਾ ਮਾਂ, ਮੈਂ ਕਰਦਾ, ਤੂੰ ਨਾ ਇਹ ਗੱਲਾਂ ਦੀ ਸੋਚ ਕਰਿਆ ਕਰ।
ਤੇ ਦੇਖਾਂ ਭਲਾ ਕੋਈ ਰਾਏ ਬਾੜੀ ਬਣਾਈ ਆ ਕਿ ਨਾ ਬਣਾਈ ਆ, ਇਹਨਾਂ ਤਾਂ ਪਤਾ ਹੀ ਨਹੀਂ ਕੁਛ ਕਰਿਆ ਕਿ ਨਾ। ਹੈਲੋ ਬੀਬੀ, ਸਤਿ ਸ੍ਰੀ ਅਕਾਲ। ਹੋਰ ਠੀਕ ਆ? ਹਾਂ, ਮੈਂ ਹੀ ਕਹਿੰਦੀ ਤੀ, ਮੈਂ ਕਿਹਾ ਵੀ ਤਿਆਰੀ ਤੁਰੀ ਕਰ ਲਈ, ਵਿਆਹ 'ਚ ਦਿਨ ਥੋੜੀ ਰਹਿ ਗਏ। ਅੱਛਾ, ਮੇਰੀ ਗੱਲ ਸੁਣ ਲਓ, ਮੇਰਾ ਸਰੀਕੇ 'ਚ ਨੱਕ ਨਹੀਂ ਰਹਿਣਾ। ਅੱਛਾ, ਬਸਤੀ ਵੇਚੋਗੇ? ਵੇਚ ਦੋ, ਵੇਚ ਦੋ।
ਸ਼ਾਬਾਸ਼। ਅੱਛਾ, ਮਾਮੇ ਤੋਂ ਬਸਤੀ ਵਿਕਾ ਕੇ ਮੇਰਾ ਵਿਆਹ ਕਰਨੀ ਚਾਹੁੰਦੀ ਹੈ?
ਬੇ ਹੋਰ ਕੀ ਕਰਾਂਗੇ, ਮੇਰੀ ਗੱਲ ਸੁਣ ਲਾ, ਆਪਾਂ ਨੂੰ ਅਲੱਗ।
ਮੈਂ ਨਹੀਂ ਕਰਾਉਂਦਾ ਵਿਆਹ ਬੂਹੇ,
ਹਾਏ ਪੁੱਤ, ਤੂੰ ਕਿੱਧਰ ਚੱਲਿਆ?
ਮੈਂ ਤਾਂ ਵਿਆਹ ਕਰਾਉਂਦਾ ਨਹੀਂ ਹੈਗਾ, ਬਸ ਬਸ ਤੂੰ ਉਹਨਾਂ ਨੂੰ ਜਵਾਬ ਦੇ ਦੇ।
ਮੇਰੀ ਗੱਲ ਤਾਂ ਸੁਣ ਲੈ ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲੈ ਤੂੰ ਪੁੱਤ।
ਉਹ ਨਹੀਂ ਨਹੀਂ,
ਖੜ ਜਾ ਪੁੱਤ, ਖੜ ਜਾ।
ਮੈਥੋਂ ਮੇਰੀ ਗੱਲ ਸੁਣ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਮੈਂ ਅੱਜ ਤੋਂ ਬਾਅਦ ਇਹੋ ਜਿਹਾ ਕੰਮ ਨਹੀਂ ਕਰਦੀ।
ਗੱਲ ਸੁਣ ਅਮਨ ਮੇਰੀ, ਮਾਫੀ ਮੰਗਣੀ ਆ ਤੇਰੇ ਭਰਾ ਕੋਲੋਂ ਮੰਗ, ਜਿਨ੍ਹਾਂ ਨੂੰ ਤੂੰ ਇੰਨਾ ਤੰਗ ਕਰਦੀ ਆ, ਤੜਫਾਉਣੀ ਆ ਉਹਨੂੰ ਤੂੰ।
ਹਾਂਜੀ, ਮੈਥੋਂ ਗਲਤੀ ਹੋ ਗਈ ਜੀ, ਅੱਜ ਤੋਂ ਬਾਅਦ ਮੈਂ ਨਹੀਂ ਇਹੋ ਜਿਹਾ ਕੰਮ ਕਰਦੀ।
ਜੇ ਕਿਤੇ ਤੂੰ ਪਹਿਲਾਂ ਨਾ ਇਹੋ ਜਿਹੀਆਂ ਹਰਕਤਾਂ ਕਰਦੀ ਜਾਂ ਆਹ ਦਿਨ ਨਹੀਂ ਦੇਖਣਾ ਸੀ ਪੈਣਾ ਤੈਨੂੰ।
ਕੋਈ ਨਾ ਪੁੱਤ, ਮੈਂ ਜ਼ਮੀਨ ਤੇਰੇ ਮਾਮੇ ਕਿਆਂ ਨੂੰ ਤੰਗ ਕਰਦੀ, ਤੂੰ ਇੱਕ ਵਾਰੀ ਵਿਆਹ ਕਰਾ ਲਾ।
ਮੈਂ ਨਹੀਂ ਕਰਾਉਂਦਾ, ਮੈਂ ਨਹੀਂ ਕਰਾਉਂਦਾ ਇਹੋ ਜਿਹਾ ਵਿਆਹ। ਮੈਂ ਮੈਨੂੰ ਜਾਣ ਦੇ, ਮੈਨੂੰ ਜਾਣ ਦੇ।
ਮੰਨਦੇ ਹੁੰਦੇ ਨੇ, ਐ ਨਹੀਂ ਕਰਦੇ ਹੁੰਦੇ।
ਚੱਲ ਕੋਈ ਨਹੀਂ ਪੁੱਤ, ਇੱਕ ਮੌਕਾ ਹੋਰ ਦੇ ਕੇ ਦੇਖ ਲੈਂਦੇ ਆ।
ਜੀ ਮੈਨੂੰ ਮਾਫ ਕਰ ਦੋ, ਮੈਂ ਅੱਜ
ਮਾਫੀ ਮੰਗਣੀ ਆ ਅਮਨ, ਮੇਰੇ ਕੋਲ ਨਾ ਮੰਗ, ਮਾਫੀ ਤੇਰਾ ਭਰਾ ਤੋਂ ਮੰਗ ਜਾ ਕੇ, ਜਿਹਨੂੰ ਤੂੰ ਇੰਨਾ ਤੜਫਾਉਣੀ ਆ, ਇੰਨਾ ਤੰਗ ਕਰਦੀ ਆ।
ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਤੂੰ ਉਹਨਾਂ ਕੰਨੀ ਵੀ ਦੇਖਿਆ ਕਰ ਵਿਚਾਰੇ, ਉਹਨਾਂ ਘਰ ਇੰਨਾ ਕਿੰਨਾ ਕੁ ਵਿਚਾਰੇ ਕੰਮ ਗੁਜ਼ਾਰਾ ਕਰਦੇ ਨੇ ਮਸਾਂ ਉਹ, ਉਹਨਾਂ ਦੇ ਜਵਾਕ ਲਿਖਾਉਣੇ ਪੜਾਉਣੇ ਨੇਗੇ।
ਨਾ ਜੀ, ਅੱਜ ਤੋਂ ਬਾਅਦ ਨਹੀਂ।
ਤੂੰ ਮਾਫੀ ਮੰਗਣੀ ਆ ਤੇ ਭਰਾ ਕੋਲੇ ਮੰਗ, ਆ ਚੱਲੀਏ।
ਚਲੋ ਜੀ।
ਹਾਂਜੀ, ਪੈਸਿਆਂ ਦਾ ਹੱਲ ਹੋ ਗਿਆ?
ਪੈਸਿਆਂ ਦਾ ਹੱਲ ਤਾਂ ਬਸ ਬਸਤੀ ਦੀ ਹੀ ਚੱਲਦੀ ਸੀ ਗੱਲ, ਸਵਾ ਕੁ ਲੱਖ ਰੁਪਈਆ ਕਹਿੰਦੇ ਨੇ।
ਬਸ ਤੇ ਜੀ ਫਿਰ ਹੁਣ ਆਪਣੇ ਬੱਚਿਆਂ ਵਾਸਤੇ ਵੀ ਕੁਛ ਨਾ ਕੁਛ ਤਾਂ ਚਾਹੀਦਾ ਹੀ ਹੈ। ਹੁਣ ਬਸਤੀ ਵੇਚ ਕੇ ਫਿਰ ਆਪਾਂ ਕਰਾਂਗੇ ਕੀ?
ਫਿਰ ਆਪਾਂ ਹੋਰ ਕਰ ਵੀ ਕੀ ਸਕਦੇ ਹਾਂ, ਹੋਰ ਕੋਈ ਆਪਣੇ ਕੋਲ ਗਹਿਣਾ ਗੱਟਾ ਨਹੀਂ।
ਹੈ ਅਮਨ, ਸਤਿ
ਹੋਰ ਕੀ ਹਾਲ ਆ ਬਾਈ? ਠੀਕ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸ਼੍ਰੀ ਅਕਾਲ ਭਾਈ।
ਭਾਬੀ ਸਤਿ ਸ਼੍ਰੀ ਅਕਾਲ।
ਹੋਰ ਭਾਈ?
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ?
ਹਾਂ, ਠੀਕ ਆ ਬਾਈ।
ਹਾਂ, ਕੀ ਗੱਲ ਹੋ ਗਈ ਅਮਨ?
ਕੀ ਗੱਲ ਹੋ ਗਈ? ਖੈਰ ਸੁੱਖਾ?
ਹੈ, ਕੀ ਹੋ ਗਿਆ ਮੈਨੂੰ ਦੱਸ, ਕੀ ਗੱਲ ਹੋ ਗਈ?
ਬਸ ਆ ਤੈਨੂੰ ਪਤਾ ਹੀ ਹੈ।
ਬੈਠ ਬੈਠ, ਕਾਹਤੋਂ ਰੋਨੀ ਐ? ਕੀ ਹੋ ਗਿਆ?
ਬਹਿ ਜਾ ਬਾਈ।
ਕੁਛ ਨਹੀਂ ਹੋਇਆ ਭਾਬੀ,
ਕੁਛ ਤਾਂ ਹੋਇਆ, ਫਿਰ ਰੋਂਦੀ ਕਿਉਂ ਆ? ਸੁੱਖੀ ਸੰਦੀ ਵਿਆਹ ਰੱਖਿਆ ਹੋਇਆ।
ਮੈਂ ਤੁਹਾਥੋਂ ਮਾਫੀ ਮੰਗਦੀ ਆ, ਮੈਥੋਂ ਗਲਤੀ ਹੋ ਗਈ।
ਹੁਣ ਲੱਗ ਖੁੱਲ ਗਈਆਂ ਤੇਰੀਆਂ ਅੱਖਾਂ, ਲੱਗ ਗਿਆ ਤੈਨੂੰ ਪਤਾ,
ਮੈਂ ਤੁਹਾਨੂੰ ਇੰਨਾ ਤੰਗ ਵੀਰੇ ਤੇਥੋਂ ਵੀ ਮੈਂ ਮਾਫੀ ਮੰਗਦੀ ਆ, ਮੈਥੋਂ ਗਲਤੀ ਹੋ ਗਈ, ਮੈਂ ਤੁਹਾਨੂੰ ਇੰਨਾ ਤੰਗ ਕੀਤਾ।
ਚੱਲ ਕੋਈ ਨਾ ਭਾਈ,
ਲੱਗ ਗਿਆ ਹੁਣ ਤੈਨੂੰ ਪਤਾ ਰਿਸ਼ਤਿਆਂ ਦੀ ਕੀ ਅਹਿਮੀਅਤ ਹੁੰਦੀ ਹੈਗੀ। ਆਪਦੇ ਘਰੇ ਅੱਗ ਲੱਗਦੀ ਉਦੋਂ ਪਤਾ ਲੱਗਦਾ ਹੁੰਦਾ ਬੰਦੇ ਨੂੰ। ਤੈਨੂੰ ਪਹਿਲੇ
ਚਲ ਕੋਈ ਨਾ ਵੀਰੇ, ਅਸੀਂ ਤਾਂ ਜਿਹੇ ਜਿਹੇ ਵੀ ਸੀ।
ਚੱਲ ਕੋਈ ਨਾ ਸੁੱਖੀ।
ਬਾਈ ਉਹਨੂੰ ਮੈਂ ਪਹਿਲਾਂ ਬਹੁਤ ਵਾਰੀ ਸਮਝਾਉਂਦਾ ਰਿਹਾ ਵੀ ਤੂੰ ਨਾ ਤੰਗ ਕਰਿਆ ਕਰ ਕਿਸੇ ਨੂੰ, ਨਾ ਤੰਗ ਕਰਿਆ ਕਰ।
ਨਾ ਭਾਬੀ, ਅੱਜ ਤੋਂ ਬਾਅਦ ਤੁਹਾਨੂੰ ਮੈਂ ਕਦੇ ਨਹੀਂ ਤੰਗ ਕਰਦੀ ਹੈਗੀ। ਜਿਵੇਂ ਵੀ ਤੁਸੀਂ ਆਉਣਾ ਹੀ ਆ ਜਾਇਓ, ਕੁਛ ਨਾ ਲੈ ਕੇ ਆਇਓ, ਮੈਂ ਤੁਹਾਡੇ ਪੈਰੀ ਹੱਥ ਲਾਉਣੀ ਹੈਗੀ।
ਨਾ ਨਾ, ਪੈਰੀ ਹੱਥ ਕਾਹਦੇ ਵਾਸਤੇ ਲਾਉਣੀ ਆ?
ਹਾਂ
ਹੈ, ਤੂੰ ਸਾਡੀ ਧੀ ਆ, ਅਸੀਂ ਤਾਂ ਆਉਣਾ ਹੀ ਸੀਗਾ।
ਹਾਂ, ਅਸੀਂ ਤਾਂ ਕਰਦੇ ਹੀ ਜਿੰਨਾ ਆਪਦੇ ਕੋਲ ਹੁਣ।
ਹੈ, ਅਸੀਂ ਤਾਂ ਕਰਦੀ।
ਨਾ ਬਸ ਤੁਸੀਂ ਐਂ ਆ ਜਿਓ, ਮੈਨੂੰ ਤਾਂ ਕਾਸੇ ਦੀ ਵੀ ਨੀ ਲੋੜ ਹੈਗੀ, ਮੇਰੇ ਘਰੇ ਰੰਗ ਲੱਗਿਆ ਹੋਇਆ ਸਾਰੇ ਕਾਸੇ ਦਾ।
ਬਸ ਠੀਕ ਆ ਅਮਨ, ਜੇ ਤੈਨੂੰ ਅਕਲ ਆ ਗਈ। ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਜਾਣੀ। ਸ਼ੁਕਰ ਹੈ ਜੇ ਤੈਨੂੰ ਮਾੜੀ ਮੋਟੀ ਅਕਲ ਆ ਗਈ। ਬਸ ਕੋਈ ਨਾ, ਆਵਾਂਗੇ ਅਸੀਂ ਜਿਵੇਂ ਵੀ ਹੋਇਆ।
ਇਹਦੇ ਬਲਾ ਤੇਰੇ ਬਾਈ ਵੱਡੇ ਬਾਈ ਦੇ ਪੈਰੀ ਹੱਥ ਲਾ ਕੇ ਮਾਫੀ ਮੰਗਿਆ ਤੂੰ ਵੀ।
ਚੱਲ ਕੋਈ ਨਾ, ਕੋਈ ਨਾ, ਕੋਈ ਨਾ,
ਨਾ ਨਾ,
ਵੀਰੇ ਗਲਤੀ ਹੋ ਗਈ ਮੈਥੋਂ।
ਚੱਲ ਚੱਲ ਕੋਈ ਨਾ,
ਕੋਈ ਨਾ,
ਇਹਨੂੰ ਆਪ ਹੀ ਪਛਤਾਵਾ ਹੋ ਗਿਆ।
ਬਾਈ ਮੈਂ ਬਹੁਤ ਵਾਰੀ ਸਮਝਾ ਕੇ, ਪਰ ਮੇਰਾ ਵੀ ਹੁਣ ਪਾਣੀ ਕਹਿੰਦਾ ਸਿਰ ਤੋਂ ਟੱਪ ਗਿਆ ਜਦੋਂ ਫਿਰ ਉਦੋਂ ਪਤਾ ਲੱਗਦਾ।
ਬਸ
ਚੱਲ ਕੋਈ ਨਾ ਬਾਈ, ਪਾਣੀ ਪੂਣੀ ਪਿਆ ਦੇ ਸਰ ਵੀ।
ਕੋਈ ਨਾ ਬਾਈ।
ਬਸ ਵੀਰੇ ਐਂ ਆ ਜੀ ਵੀਰ ਬਣ ਕੇ ਤੂੰ, ਪਰ ਆ ਜ਼ਰੂਰ ਜਾਈ।
ਹਾਂ,
ਚੱਲ ਕੋਈ ਨਾ ਭਾਈ, ਆਵਾਂਗੇ ਅਸੀਂ ਤਾਂ ਪਹਿਲਾਂ ਵੀ।
ਬਾਈ ਪਹੁੰਚੋ ਹੈ ਸਾਰੇ ਜਣੇ ਹੈ।
ਹਾਂ ਬਾਈ, ਹਾਂ, ਬਹਿ ਜਾਓ, ਪਾਣੀ ਤਾਂ ਨਹੀਂ ਪੀ ਲਓ।
ਅਸੀਂ ਤਾਂ ਬਈ ਸਾਰਾ ਇੰਤਜ਼ਾਮ ਕਰੀ ਜਾਂਦੇ ਸੀਗੇ।
ਨਾ ਬਸ ਵੀਰੇ।
ਨਾ ਨਾ ਬਾਈ, ਕੁਛ ਨਹੀਂ ਚਾਹੀਦਾ ਹੈਗਾ, ਰੱਬ ਦਾ ਦਿੱਤਾ ਸਭ ਕੁਛ ਹੈਗਾ ਆਪਣੇ ਘਰੇ।
ਚੱਲ ਕੋਈ ਨਾ, ਚਾਹ ਪਾਣੀ ਤਾਂ ਪੀ ਲਓ ਬਾਈ,
ਹਾਂ।
ਹਾਂ, ਬੈਠੋ, ਮੈਂ ਚਾਹ ਲਿਆਉਣੀ ਆ ਬਣਾ ਕੇ।
ਬਹਿ ਜਾਓ।
ਬੈਠੋ ਬੈਠੋ ਜੀ ਤੁਸੀਂ।